ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਅੱਜ ਹੈ ਦਿਨ ਸ਼ਨੀਵਾਰ, 6 ਤਰੀਕ, ਤਾਂ ਜੋ ਕੱਲ੍ਹ 5 ਜਨਵਰੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਸਾਡੇ ਨਗਰ ਕੀਰਤਨ ਹੁੰਦਾ ਆ, ਉਹ ਵੀ ਕੱਲ੍ਹ ਦਾ ਆ। ਤਾਂ ਅੱਜ ਨਗਰ ਕੀਰਤਨ ਦੀਆਂ ਤਿਆਰੀਆਂ ਆ। ਤੇ ਤੁਹਾਨੂੰ ਦੱਸਿਆ ਸੀ ਨਾ ਪਿਛਲੇ ਵਲੌਗ 'ਚ ਮੈਂ ਵੀ ਸਾਡੇ ਪਿਛਲੇ, ਸੌਰੀ, ਪਿੰਡ 'ਚ ਦੋ ਗੁਰਦੁਆਰਾ ਸਾਹਿਬ ਹੈ, ਬਾਬਾ ਹੰਦਾਲ ਇੱਕ ਛੇਵੀਂ ਪਾਤਸ਼ਾਹੀ ਦਾ। ਤੇ ਜਿਹੜਾ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ, ਤਾਂ ਉੱਥੋਂ ਨਗਰ ਕੀਰਤਨ ਆਉਂਦਾ ਆ। ਪਹਿਲਾ ਪੜਾਅ ਹੁੰਦਾ ਸਾਡੇ ਬਾਬਾ ਹਰੀਗਰ, ਉੱਥੇ ਹੁੰਦਾ। ਮਤਲਬ ਫਿਰ ਪਿੰਡ 'ਚ ਚਾਰ ਚਾਰ ਪੜਾਅ ਹੁੰਦੇ ਆ। ਚਾਰ ਪੜਾਅ ਤੋਂ ਬਾਅਦ ਤੇ ਫਿਰ ਗੁਰਦੁਆਰਾ ਸਾਹਿਬ ਜਾਂਦਾ ਨਗਰ ਕੀਰਤਨ ਇਹ। ਤੇ ਸਭ ਤੋਂ ਪਹਿਲਾਂ ਸਾਡੇ ਹੀ ਹੁੰਦਾ ਇਹ ਹਰੀਗੜ੍ਹ, ਜੋ ਕਿ ਕੱਲ੍ਹ ਦੀਆਂ ਤਿਆਰੀਆਂ ਹੋ ਰਹੀਆਂ ਅੱਜ। ਹਰ ਸਾਲ ਦਾ ਪੱਕਾ ਹੀ ਪ੍ਰੋਗਰਾਮ ਹੁੰਦਾ ਹੈ ਤੇ ਬਸ ਲਾਸਟ ਪ੍ਰੋਗਰਾਮ ਆ, ਲਾਸਟ ਨਗਰ ਕੀਰਤਨ ਆ। ਤੁਸੀਂ ਮੇਰੇ ਚੈਨਲ ਤੇ ਬਹੁਤ ਨਗਰ ਕੀਰਤਨ ਦੇ ਦੇਖੇ ਹੋਣਗੇ ਵਲੌਗਸ, ਤੇ ਤੁਸੀਂ ਵੀ ਅੱਕ ਗਏ ਹੋਵੋਗੇ ਪ੍ਰੋਗਰਾਮ ਦੇਖਣ ਨਗਰ ਕੀਰਤਨ ਦੇ ਹੀ ਆ। ਤੇ ਅੱਜ ਤਿਆਰੀਆਂ ਹੋ ਰਹੀਆਂ ਹਰੀਗੜ੍ਹ ਦੀਆਂ, ਤੇ ਤੁਹਾਨੂੰ ਮੈਂ ਹੁਣ ਲੈ ਕੇ ਚੱਲਦੀ ਬਾਬਾ ਹਰੀਗੜ੍ਹ, ਦੇਖਦੀ ਹਾਂ, ਦਿਖਾਉਂਦੀ ਹਾਂ ਅੱਗੇ ਵੀ ਜਗ੍ਹਾ। ਹਾਂਜੀ, ਮੈਂ ਹੁਣ ਬਾਬਾ ਹਰੀਗੜ੍ਹ ਜਗ੍ਹਾ ਪਹੁੰਚ ਗਈ ਹਾਂ, ਜੋ ਕਿ ਸਾਡੇ ਗਲੀ ਦੇ ਸਾਹਮਣੇ ਜਗ੍ਹਾ ਇਹ, ਤੇ ਨਾਲ ਹੀ ਰੋਡ ਵਗਦਾ ਆ। ਤੇ ਜਗ੍ਹਾ ਤਾਂ ਹੁਣ ਮੈਂ ਚੱਲੀ ਮੱਥਾ ਟੇਕੂੰਗੀ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਗੀ। ਤੇ ਜੀ ਹਰ ਸਾਲ ਪੱਕਾ ਪ੍ਰੋਗਰਾਮ ਹੁੰਦਾ ਇਹ, ਤੇ ਇਹ ਸਾਡੇ ਵੱਲੋਂ ਨਹੀਂ ਹੁੰਦਾ ਆ, ਜਿੱਦਾਂ ਕਹ ਲਓ ਵੀ ਮੁਹੱਲੇ ਵਾਲੇ ਰਲ ਕੇ ਮਤਲਬ ਸੇਵਾ ਕਰਦੇ ਆ ਇਹ। ਤੇ ਵਾਹਿਗੁਰੂ ਸਾਡੇ ਕੋਲ ਹਰ ਸਾਲ ਸੇਵਾ ਲੈਂਦੇ ਲੈਂਦੇ ਆ, ਤੇ ਇੱਦਾਂ ਹੀ ਸੇਵਾ ਲੈਂਦੇ ਰਹਿਣ ਸੱਚੇ ਪਾਤਸ਼ਾਹ, ਤੇ ਅਸੀਂ ਸੇਵਾ ਕਰਦੇ ਰਹੀਏ। ਤੇ ਜੀ ਨਗਰ ਕੀਰਤਨ ਦਾ ਪ੍ਰੋਗਰਾਮ ਆ ਇਹ, ਕੋਈ ਹੈਗਾ ਛੋਟਾ ਮੋਟਾ ਨਹੀਂ ਹੈਗਾ। ਵਾਹਿਗੁਰੂ ਸਾਰਨ ਵਾਲਾ, ਉਹੀ ਸਾਰਾ ਕੁਛ ਕਰਦਾ ਆ, ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ। ਸਾਰੇ ਸੇਵਾ ਪਾਉਂਦੇ ਆ ਤੇ ਫਿਰ ਪ੍ਰੋਗਰਾਮ ਹੁੰਦਾ ਹੈ। ਪਹਿਲਾਂ ਤਾਂ ਹੁੰਦਾ ਸੀਗਾ ਵੀ ਇਕੱਲਾ ਸਾਡਾ ਚਾਹ ਦਾ ਪ੍ਰੋਗਰਾਮ ਹੁੰਦਾ ਸੀਗਾ, ਜਾਂ ਵਿੱਚ ਬ੍ਰੈਡ ਹੁੰਦੇ ਸੀਗੇ ਤੇ ਜਾਂ ਕਈ ਵਾਰੀ ਪਰੌਂਠੇ ਹੁੰਦੇ ਸੀਗੇ। ਤੇ ਐਸੀ ਵਾਹਿਗੁਰੂ ਨੇ ਕਿਰਪਾ ਕੀਤੀ, ਐਤਕੀ ਵੀ ਸਲਾਹ ਬਣਾਉਂਦੇ ਸੀਗੇ ਵੀ ਐਤਕੀ ਲੰਗਰ ਲਾਉਣੇ ਆ, ਵੀ ਲੰਗਰ ਤਾਂ ਸ਼ਾਮ ਨੂੰ ਮਿਲਦਾ ਆ, ਵੀ ਲੰਗਰ ਸਵੇਰ ਨੂੰ ਨਹੀਂ ਹੁੰਦਾ ਹੈਗਾ। ਤੇ ਫਿਰ ਇੱਦਾਂ ਸਲਾਹ ਕਰਦੇ ਕਰਦੇ, ਬਣਾਉਂਦੇ ਬਣਾਉਂਦੇ ਤੇ ਵਾਹਿਗੁਰੂ ਨੇ ਸੁਣ ਲਈ, ਤੇ ਅਸੀਂ ਚਲੋ ਲੰਗਰ ਦਾ ਪ੍ਰੋਗਰਾਮ ਕੀਤਾ ਤੇ ਸੇਵਾ ਆਟੋਮੈਟਿਕ ਵਾਹਿਗੁਰੂ ਨੇ ਦੇ ਦਿੱਤੀ, ਸੇਵਾ ਆ ਗਈ। ਤੇ ਲੰਗਰ ਦਾ ਪ੍ਰੋਗਰਾਮ ਸਾਡਾ ਪਲੈਨ ਹੋ ਗਿਆ ਤੇ ਬਹੁਤ ਵਧੀਆ ਹੋ ਗਿਆ। ਤੇ ਵਾਹਿਗੁਰੂ ਆਪ ਹੀ ਸਾਰਾ ਕੁਛ ਕਰਨੇ ਵਾਲਾ, ਬੰਦਾ ਤਾਂ ਕੁਛ ਨਹੀਂ ਕਰਦਾ ਹੈਗਾ। ਤੇ ਠੰਡ ਵਿੱਚ ਵੀ ਮੁਸ਼ਕਿਲ ਆ ਆਪਣੇ, ਜਿੱਦਾਂ ਕਹਿ ਲਓ ਵੀ ਕੋਈ ਘਰਾਂ ਦੇ ਕੰਮ ਜਾਂ ਕਿੱਦਾਂ, ਫਿਰ ਨਹੀਂ, ਇਹ ਗੁਰੂ ਘਰ ਦਾ ਪ੍ਰੋਗਰਾਮ ਆ।
ਇਸ ਪ੍ਰੋਗਰਾਮ ਵਿੱਚ ਵਾਹਿਗੁਰੂ ਆਪੇ ਹੀ ਉਦਮ ਦੇ ਦਿੰਦਾ ਆ ਕਰਨ ਵਾਲੇ ਨੂੰ, ਸੇਵਾਦਾਰ ਨੂੰ, ਉਹ ਆਪਣੀ ਸੇਵਾ ਲੈ ਲੈਂਦਾ ਆ ਸੱਚੇ ਪਾਤਸ਼ਾਹ। ਅਤੇ ਤਾਂ ਜੋ ਇਹ ਪਹਿਲਾ ਪੜਾਅ ਹੁੰਦਾ ਆ। ਸਭ ਤੋਂ ਪਹਿਲਾਂ 10 ਕੁ ਵਜੇ ਮੇਰੇ ਖਿਆਲ ਕੀਰਤਨ ਪਹੁੰਚ ਜਾਂਦਾ ਇੱਥੇ ਅਤੇ ਸਾਰੇ ਮੁਹੱਲੇ ਵਾਲੇ ਸੇਵਾ ਕਰਦੇ ਰਲ ਕੇ ਅਤੇ ਫਿਰ ਇਹ ਪ੍ਰੋਗਰਾਮ ਨੇਪਰੇ ਚੜ੍ਹਦਾ ਆ। ਅਤੇ ਇੱਥੇ ਜੀ ਮਾਘੀ ਦਾ ਪ੍ਰੋਗਰਾਮ ਵੀ ਹੁੰਦਾ ਆ ਲੋਹੜੀਓਂ ਬਾਅਦ ਦੂਜੇ ਦਿਨ, ਜਿੱਦਾਂ ਮੁਹੱਲੇ ਵਾਲੇ ਸਾਰੇ ਰਲ ਕੇ ਲੋਹੜੀ ਪਾਉਂਦੇ ਆ ਜਗ੍ਹਾ 'ਤੇ ਅਤੇ ਬੜੀ ਰੌਣਕ ਹੁੰਦੀ ਆ ਉਹ। ਅਤੇ ਉਹ ਮਾਘੀ ਦਾ ਵਲੋਗ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਆਹ ਦੇਖੋ, ਜਿੱਦਾਂ ਕੌਲੀਆਂ ਪਈਆਂ ਨਾ ਜਗ੍ਹਾ 'ਤੇ, ਜਿੱਦਾਂ ਕਿਤੇ ਘਰ ਲਵੇਰਾ ਆਉਂਦਾ ਆ ਅਤੇ ਉਹ ਦੁੱਧ ਲੈ ਕੇ ਆਉਂਦੇ ਆ ਅਤੇ ਜਾਂ ਖੀਰ ਲੈ ਕੇ ਆਉਂਦੇ ਆ ਅਤੇ ਇਸ ਕੌਲੀ ਵਿੱਚ ਹੀ ਪਾਉਂਦੇ ਆ। ਅਤੇ ਤਾਂਹੀਓ ਇਹ ਕੌਲੀਆਂ ਰੱਖੀਆਂ ਆ। ਅਤੇ ਜਗ੍ਹਾ ਬਹੁਤ ਸੋਹਣੀ ਸਾਰੀ ਕਵਰ ਹੋਈ ਆ, ਗਰਿੱਲ ਲੱਗੀ ਆ। ਪਹਿਲਾਂ ਓਪਨ ਸੀਗੀ ਅਤੇ ਫਿਰ ਲੈਂਟਰ ਪਾਇਆ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਫਿਰ ਮਤਲਬ ਸੋਹਣੀ ਜਗ੍ਹਾ ਹੋ ਗਈ ਸਾਰੀ ਇਹ। ਤੇ ਦਰਵਾਜ਼ਾ ਮੈਂ ਕਰਤਾ ਬੰਦ। ਅਤੇ ਇੱਧਰ ਦੇਖੋ, ਇੱਧਰ ਕੱਲ੍ਹ ਸੰਗਤਾਂ ਬਹਿ ਕੇ ਲੰਗਰ ਛਕਣਗੀਆਂ, ਤਾਂ ਜੋ ਅੱਜ ਤਾਂ ਸਫਾਈ ਹੋਈ ਆ, ਸਫਾਈ ਕੀਤੀ ਜਗ੍ਹਾ ਕਿੰਨੀ ਸੋਹਣੀ, ਲੈਂਟਰ ਪਾਏ ਆ ਕਮਰਿਆਂ 'ਤੇ ਅਤੇ ਕਿੰਨਾ ਵਧੀਆ, ਅਤੇ ਨਾਲ ਇੱਕ ਠੰਡੇ ਪਾਣੀ ਦਾ ਕੂਲਰ ਰੱਖਿਆ ਆ ਅਤੇ ਨਾਲੇ ਆ ਪੌੜੀ ਚਾੜ੍ਹੀ ਤੇ ਬਹੁਤ ਸੋਹਣੀ ਜਗ੍ਹਾ ਬਣਾਈ ਆ। ਅਤੇ ਕੱਲ੍ਹ ਦੇਖੋ, ਕੱਲ੍ਹ ਬਹੁਤ ਰੌਣਕ ਹੋਣੀ ਆ ਅਤੇ ਅੱਜ ਚਲੋ ਨਹੀਂ ਹੈਗੀ, ਸਫਾਈ ਸਫੂਈ ਚਲੋ ਹੁੰਦੀ ਆ। ਦੇਖੋ ਪਿੱਪਲ ਕਿੱਡਾ ਵੱਡਾ ਆ, ਪੁਰਾਣਾ ਆ, ਪਤਾ ਨਹੀਂ ਕਿੰਨੇ ਸਾਲ ਪੁਰਾਣਾ ਹੋਊਗਾ ਇਹ, ਮੈਨੂੰ ਤਾਂ ਪਤਾ ਨਹੀਂ ਹੈਗਾ। ਅਤੇ ਦੇਖੋ ਕਿੰਨੀ ਸੋਹਣੀ ਜਗ੍ਹਾ। ਅਤੇ ਉੱਧਰ ਪਰਲੀ ਸਾਈਡ 'ਤੇ ਮਿੱਟੀ ਪਈ ਹੈ, ਜਿੱਦਾਂ ਢੇਰ ਲੱਗੇ ਆ, ਉਹ ਸ਼ਾਮ ਨੂੰ ਟਰੈਕਟਰ ਨਾਲ ਇਹਨੂੰ ਕਲੀਅਰ ਕਰ ਦੇਣਗੇ ਸੇਵਾਦਾਰ। ਜਾਣੀ ਸਾਰੇ ਆਪੋ ਆਪਣੀ ਜਿੰਨੀ ਹੋ ਸਕੇ ਸਾਰੀ ਸੇਵਾ, ਜਿੰਨੀ ਵੀ ਆ ਮਿੱਟੀ ਪਈ ਆ ਅਤੇ ਪ੍ਰੈਸ ਕਰਨਗੇ ਸੇਵਾਦਾਰ, ਐਨ ਸਫਾਈ ਹੋ ਜੂਗੀ। ਇੱਧਰ ਸਾਈਡ ਹੋ ਗਈ ਸਫਾਈ ਸਾਰੀ। ਅਤੇ ਅੱਜ ਫੁੱਲ ਤਿਆਰੀਆਂ ਹੋ ਗਈਆਂ, ਸੌਦਾ ਸਮਾਨ ਸਾਰਾ ਲੈ ਆਂਦਾ ਨਗਰ ਕੀਰਤਨ ਦੇ ਪ੍ਰੋਗਰਾਮ ਦਾ। ਅਤੇ ਸਵੇਰ ਨੂੰ ਮਤਲਬ ਤੜਕੇ ਉੱਠ ਕੇ ਸੇਵਾਦਾਰ ਸੇਵਾ ਕਰਨਗੇ, ਸਾਰੇ ਜਣੇ ਰਲ ਮਿਲ ਕੇ ਸੇਵਾ ਕਰਨ ਗੁਰਦੁਆਰਾ ਸਾਹਿਬ। ਅਤੇ ਕੱਲ੍ਹ ਦਾ ਵਲੋਗ ਐਂਡ ਤੱਕ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ।